ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਲਾਲਚੋ ਲੋ ਮੈਂ ਦਾਸ ਐਡਵੋਕੇਟ ਜਸਪਾਲ ਸਿੰਘ ਮਨਜਪੁਰ ਅੱਜ 12 ਅਗਸਤ 2025 ਇੱਕ ਵਿਸ਼ੇਸ਼ ਖਬਰ ਸਾਂਝੀ ਕਰਨੀ ਹੈ ਜਿਹਦੇ ਤਹਿਤ ਇੱਕ ਬਹੁਤ ਵੱਡੀ ਅਫਵਾਹ ਇਹ ਖਾਸ ਤੌਰ ਤੇ ਸਿੱਖ ਹਲਕਿਆਂ ਦੇ ਵਿੱਚ ਪਾਈ ਜਾ ਰਹੀ ਵੀ ਸੁਪਰੀਮ ਕੋਰਟ ਦਾ ਅੱਜ ਕੋਈ ਫੈਸਲਾ ਆਇਆ ਜਿਹਦੇ ਤਹਿਤ ਉਹਨਾਂ ਨੇ ਕਿਹਾ ਵੀ ਉਮਰ ਕੈਦੀ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਜੇਲਾਂ 'ਚ ਨਾ ਰੱਖਿਆ ਜਾਵੇ ਉਹਨਾਂ ਨੇ ਸਾਰੇ ਸਟੇਟਾਂ ਤੇ ਯੂਟੀਆਂ ਦੇ 6 ਸੈਕਟਰੀਆਂ ਨੂੰ ਨੋਟਸ ਕੀਤਾ ਵੀ ਆਪਣੀਆਂ ਜੇਲਾਂ ਦੇ ਵਿੱਚੋਂ ਜਿਹੜੇ ਬੰਦੇ ਉਮਰ ਕੈਦ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਨੂੰ ਛੱਡ ਦਿੱਤਾ ਜਾਵੇ ਜੋ ਕਿ ਸਿੱਖ ਹਲਕਿਆਂ ਦੇ ਵਿੱਚ ਵੀ ਬਹੁਤ ਹੀ ਗਮਰਾਹਕੁੰਨ ਤਰੀਕੇ ਦੇ ਨਾਲ ਪ੍ਰਚਾਰੀ ਜਾ ਰਹੀ ਹੈ ਕੋਈ ਚੈਨਲਾਂ ਵੱਲੋਂ ਵੀ ਵੀਡੀਓ ਬਣਾ ਬਣਾ ਕੇ ਪੇਸ਼ ਕੀਤੀ ਜਾਦੀ ਹੈ ਜਦਕਿ ਇਹ ਹਾ ਕੁਝ ਵੀ ਨਹੀਂ ਸਿੱਖ ਬੰਦੀਆਂ ਦੇ ਸਬੰਧ ਦੇ ਵਿੱਚ ਇਹ ਫੈਸਲਾ ਅਦਤੀ ਭਾ ਵੀ ਕੋਈ ਵੈਲਿਊ ਨਹੀਂ ਰੱਖਦਾ ਕਿਉਂਕਿ ਜਿਹੜੀ ਇਹ ਜੱਜਮੈਂਟ ਹੈ ਇਹ 29 7 2025 ਨੂੰ ਜਿਹੜੀ ਅੱਜ ਜਾਰੀ ਕੀਤੀ ਗਈ ਆ ਉਹ ਜਸਟਿਸ ਬੀ ਵੀ ਨਾਗਰਾਤਨ ਤੇ ਕੇ ਵੀ ਵਿਸ਼ਵਨਾਥਨ ਵੱਲੋਂ ਦਿੱਤੀ ਗਈ ਆ ਉਹ ਕੇਸ ਦੀ ਜੱਜਮੈਂਟ ਜਿਹੜੀ ਆ ਦਾਸ ਕੋ ਪਹੁੰਚੀ ਮੈਂ ਉਹ ਪਰੀ ਸਾਰੀ ਬਾਅਦ ਭੇਜੀ ਜੱਜਮੈਂਟ ਹੈ ਉਹ ਸੁਖਦੇਵ ਜਾਦਵ ਵਰਸਿਸ ਸਟੇਟ ਆਫ ਐਨਸੀਟੀ ਦਿੱਲੀ ਕੇਸ ਆ ਜਿਹੱਚ ਸਖਦੇਵ ਜਾਦਵ ਨਾਮਕ ਵਿਅਕਤੀ ਨੂੰ 302 ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਹੋਈ ਸੀ ਇਹ ਜਿਹੜੀ ਜੱਜਮੈਂਟ ਹੈਗੀ ਆ ਇਹ ਫਿਕਸਡ ਟਰਮ ਜੇ ਕਿਸੇ ਨੂੰ ਲਾਈਫ ਟੂ ਹੋਯਾ ਦੇ ਸੰਬੰਧ ਦੇ ਵਿੱਚ ਫੈਸਲਾ ਲਿਆ ਸੁਪਰੀਮ ਕੋਰਟ ਨੇ ਜਿਹਦੇ ਚ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਗਈ ਸੀ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਗਈ ਸਪੈਸੀਫਿਕ ਲਿਖਿਆ ਗਿਆ ਸਖਦੇਵ ਜਾਦਵ ਦੇ ਸੰਬੰਧ ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਵਿਚ ਸ਼ਲ ਬੀ 20 ইয়ার্স ਆਫ ਐਕਚੁਅਲ ਇੰਪ੍ਰੀਜ਼ਨਮੈਂਟ ਵਿਦਆਊਟ ਕੰਸਲਿਡੇਸ਼ਨ ਆਫ ਰਿਮਿਸ਼ਨ ਸੋ ਜਿਹੜੀ ਉਹਨੂੰ ਸਜ਼ਾ ਦਿੱਤੀ ਗਈ ਸੀ ਸਗਰੇਵ ਯਾਦਵ ਨੂੰ ਉਹ ਉਹਨੂੰ ਸਜ਼ਾ ਫਾਂਸੀ ਦੇ ਬਦਲਾ ਦੇ ਵਜੋਂ ਦਿੱਤੀ ਗਈ ਸੀ ਵੀ ਇਹਨੂੰ ਫਾਂਸੀ ਦੇ ਦੋ ਸਟਾਫ ਦੀ ਰੇਅਰ ਕੇਸ ਨਹੀਂ ਬਣਦਾ ਤੇ ਇਹਨੂੰ ਲਾਈਫ ਉਮਰ ਕਹਿ ਦਿੱਤੀ ਜਾਂਦੀ ਆ ਜਿਹੜੀ ਕਿ 20 ਸਾਲ ਦੀ ਐਕਚੁਅਲ ਇੰਪ੍ਰੀਜ਼ਮੈਂਟ ਹੋਵੇਗੀ ਜਿਹਦੇ ਵਿੱਚ ਉਹਨੂੰ ਕੋਈ ਵੀ ਰਿਮਿਸ਼ਨ ਛੋਟ ਨਹੀਂ ਮਿਲੇਗੀ ਸੋ ਨੂੰ ਕੋਈ ਰਿਮੀਸ਼ਨ ਛੋਟ ਨਹੀਂ ਮਿਲੀ ਤਾਂ ਉਹਨੇ ਪੂਰੇ 20 ਸਾਲ ਲਿਖੇ ਕਿਉਂਕਿ ਉਹਦੀ ਜੱਜਮੈਂਟ ਦੇ ਵਿੱਚ ਹੀ ਹਾਈ ਕੋਰਟ ਨੇ ਲਾਈਫ ਇੰਪ੍ਰੀਜ਼ਨਮੈਂਟ ਵਿੱਚ ਸ਼ੈਲ ਬੀ 20 ইয়ারਸ ਆਫ ਐਕਚੁਅਲ ਇੰਪ੍ਰੀਜ਼ਨਮੈਂਟ ਵਿਦਆਊਟ ਕਨਸਲਿਡੇਸ਼ਨ ਆਫ ਰਿਮੀਸ਼ਨ ਕਰ ਦਿੱਤਾ ਸੀ ਸੋ ਇਸ ਸੰਬੰਧ ਦੇ ਵਿੱਚ ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈਗਾ ਕਿ ਜਿਨ੍ਹਾਂ ਦੀ ਵੀ ਲਾਈਫ ਇੰਪ੍ਰੀਜ਼ਨਮੈਂਟ ਦੇ ਵਿੱਚ ਸਪੈਸੀਫਿਕ 20 ਸਾਲ 25 ਸਾਲ ਜਾਂ 30 ਸਾਲ ਲਿਖਿਆ ਹੋਇਆ ਵਿਦਆਊਟ ਕਨਸਲਿਡੇਸ਼ਨ ਆਫ ਰਿਮੀਸ਼ਨ ਤਾਂ ਉਹਨਾਂ ਨੂੰ ਬਾਅਦ ਦੇ ਵਿੱਚ ਜੇ ਉਹਨਾਂ ਦੇ 20 ਸਾਲ ਜਿਵੇਂ ਸੁਖਦੇਵ ਜਾਦਵ ਦੇ ਪੂਰੇ ਹੋ ਗਏ ਤਾਂ ਫਿਰ ਕੰਪੀਟੈਂਟ ਅਥਾਰਟੀ ਵੱਲੋਂ ਉਹਦੀ ਜਿਹੜੀ ਹੈ ਰਿਹਾਈ ਦਾ ਵਿਚਾਰ ਜਿਵੇਂ ਦਿੱਲੀ ਦਾ ਕੇਸ ਸੀ ਸੈਂਟੈਂਸ ਰਿਵਿਊ ਬੋਰਡ ਦੇ ਵਿੱਚ ਨਹੀਂ ਵਿਚਾਰਿਆ ਜਾਣਾ ਉਹਨੂੰ ਡਾਇਰੈਕਟ ਛੱਡਿਆ ਜਾਵੇ ਜੇ ਉਹਦੇ ਉੱਤੇ ਕੋਈ ਹੋਰ ਕੇਸ ਨਹੀਂ ਹੈਗਾ ਤੇ ਮੌਜੂਦਾ ਸਮੇਂ ਉਹ ਫਰਲੋ ਦੇ ਉੱਤੇ ਸੀਗਾ ਸੁਖਦੇਵ ਜਾਦਵ ਤੇ ਉਹਨੂੰ ਕਿਹਾ ਵੀ ਬਾਸ ਤੂੰ ਜਿਹੜਾ ਹੁਣ ਵਾਪਸ ਰੈਂਡਰ ਨਹੀਂ ਕਰਨਾ ਸੋ ਸਿੱਖ ਬੰਦੀ ਸਿੰਘਾਂ ਦੇ ਸਬੰਧ ਦੇ ਵਿੱਚ ਕਿਸੇ ਵੀ ਉਮਰ ਕੈਦੀ ਬੰਦੀ ਸਿੰਘ ਨੂੰ ਕੋਈ ਐਕਚੁਅਲ ਇੰਪ੍ਰਿਜ਼ਨਮੈਂਟ ਲਿਖ ਕੇ ਲਾਈਫ ਸੈਂਟੈਂਸ ਨਹੀਂ ਲਿਖੀ ਗਈ ਉਲਟਾ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਬਿਆਨਤ ਅਸੈਸੀਨੇਸ਼ਨ ਕੇਸ ਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਟਿਲ ਦਿ ਨੇਚਰਲ ਲਾਈਫ ਲਿਖਿਆ ਗਿਆ ਹਾਂ ਉਹਨਾਂ ਨੂੰ ਐਡਮਿਸ਼ਨ ਦਾ ਹੱਕ ਨਹੀਂ ਖੋਇਆ ਗਿਆ ਐਟ ਐਨੀ ਸਟੇਟ ਐਟ ਐਨੀ ਸਟੇਜ ਉਹਨਾਂ ਨੂੰ ਐਗਜ਼ੈਕਟਿਵ ਜਾਂ ਕੰਪੀਟੈਂਟ ਅਥਾਰਟੀ ਫੈਸਲਾ ਲੈ ਕੇ ਰਿਹਾ ਕਰ ਸਕਦੀ ਆ ਉਹਨਾਂ ਨੂੰ ਜੇਲ ਸੁਪਰਡੈਂਟ ਰਿਹਾ ਨਹੀਂ ਕਰ ਸਕਦਾ ਜਿਹਾ ਕਿ ਇਸ ਜਜਮੈਂਟ ਦੇ ਵਿੱਚ ਆਇਆ ਵੀ ਜਿਨ੍ਹਾਂ ਦੀ ਸਪੈਸੀਫਿਕ ਸਰਟਨ ਲਾਈਫ ਇੰਪ੍ਰਿਜ਼ਨਮੈਂਟ ਲਿਖਾਈ ਗਈ ਆ ਉਹਨਾਂ ਨੂੰ ਕੰਪੀਟੈਂਟ ਅਥਾਰਟੀ ਕੋ ਦਰਖਾਸਤ ਲਾਉਣ ਦੀ ਲੋੜ ਨਹੀਂ 93225 ਨੂੰ ਸੁਗਰੇਜ ਯਾਦਵ ਦੀ ਜਿਹੜੇ 20 ਸਾਲ ਐਕਚੁਅਲ ਵਿਦਾਊਟ ਅਡਮਿਸ਼ਨ ਪੂਰੇ ਹੋ ਗਏ ਸਨ ਸੋ ਉਦੋਂ ਤੋਂ ਉਹਦੀ ਜਿਹੜੀ ਰਿਹਾਈ ਜਿਹੜੀ ਬੰਦੀ ਸੀ ਤੇ ਉਸ ਤੋਂ ਬਾਅਦ 6ਵੇਂ ਮਹੀਨੇ ਉਹਨੂੰ ਸੁਪਰੀਮ ਕੋਰਟ ਨੇ ਜਿਹੜੀ ਪਰੋਲ ਵੀ ਦਿੱਤੀ ਸੀਗੀ ਸੋ ਬੰਦੀ ਸਿੰਘਾਂ ਦੇ ਸਬੰਧ 'ਚ ਇਸ ਫੈਸਲੇ ਦਾ ਕੋਈ ਅਸਰ ਨਹੀਂ ਪੈਣਾ ਕਿਉਂਕਿ ਕਿਸੇ ਵੀ ਬੰਦੀ ਸਿੰਘ ਨੂੰ ਸਜ਼ਨ ਲਾਈਫ ਇੰਪ੍ਰਿਜ਼ਨਮੈਂਟ ਨਹੀਂ ਹੋਈ ਉਹਨਾਂ ਨੂੰ ਜਿਹੜੀ ਰਿਮੀਸ਼ਨ ਮਿਲਦੀ ਹੈ ਜਿਵੇਂ ਭੁੱਲਾ ਸਾਹਿਬ ਖੇੜਾ ਲਖਵਿੰਦਰ ਸਿੰਘ ਸ਼ਮਸ਼ੇਰ ਸਿੰਘ ਗੁਰਮੀਤ ਸਿੰਘ ਇਹ ਆਲਰੇਡੀ ਇਹਨਾਂ ਨੂੰ ਪਰੋਲ ਵੀ ਮਿਲਦੀ ਹੈਗੀ ਆ ਤੇ ਇਹਨਾਂ ਦੀ ਸਜ਼ਨ ਲਾਈਫ ਨਹੀਂ ਹੈਗੀ ਆ ਆਰਟੀਕਲ 72 ਚ ਰਾਸ਼ਟਰਪਤੀ ਆਰਟੀਕਲ 161 ਚ ਕੰਪੀਟੈਂਟ ਅਥਾਰਟੀ ਗਵਰਨਰ ਜਾਂ ਐਲਜੀ ਦਿੱਲੀ ਦੇ ਸਬੰਧ ਚ ਤੇ 432 433 ਦੇ ਤਹਿਤ ਐਗਜ਼ੈਕਟਿਵ ਫੈਸਲਾ ਲੈ ਕੇ ਇਹਨਾਂ ਨੂੰ ਅੱਜ ਵੀ ਇਹ ਆ ਕਰ ਸਕਦੀ ਆ ਸਰਕਾਰ ਕੱਲ ਵੀ ਇਹ ਆ ਕਰ ਸਕਦੀ ਆ ਅੱਜ ਤੋਂ 15 20 ਸਾਲ ਪਹਿਲਾਂ ਵੀ ਰਿਹਾ ਕਰ ਸਕਦੀ ਸੀ ਪਰ ਜੇ ਨੂੰ ਐਕਚੁਅਲ ਇੰਪ੍ਰਿਜ਼ਨਮੈਂਟ 20 ਸਾਲ 30 ਸਾਲ ਲੈ ਕੇ ਵਿਦਾਊਟ ਆਫ ਦਮਿਸ਼ਨ ਆ ਉਹਨੂੰ 20 ਸਾਲ ਤੋਂ ਪਹਿਲਾਂ ਰਿਹਾ ਨਹੀਂ ਕੀਤਾ ਜਾ ਸਕਦਾ ਸੀ ਤੇ ਸੁਪਰੀਮ ਕੋਰਟ ਨੇ ਕਿਹਾ ਹੈਗਾ ਵੀ ਉਹਨਾਂ ਨੂੰ 20 ਸਾਲ ਜੇ ਐਕਚੁਅਲ ਹੋਈ ਆ ਤੇ ਉਹਨਾਂ ਨੂੰ 20 ਸਾਲ ਪੂਰੇ ਹੋਣ ਤੋਂ ਅਗਲੇ ਦਿਨ ਛੱਡ ਦਿੱਤਾ ਜਾਵੇ ਸੋ ਇਹ ਗਮਰਾਹਪਨ ਪਰਚਾਲ ਤੋਂ ਬਚਣਾ ਚਾਹੀਦਾ ਤੇ ਜਿਹੜੇ ਚੈਨਲ ਫੋਟੋਆਂ ਲਾ ਲਾ ਕੇ ਬੰਦੀ ਸਿੰਘ ਦੀਆਂ ਕਹਿੰਦੇ ਵੀ ਹੁਣ ਬੰਦੀ ਸਿੰਘ ਦੇ ਆ ਹੋ ਜਾਣਾ ਉਹਨੂੰ ਖਾਸ ਕਿਸੇ ਪੋਲੀਟੀਕਲ ਪਾਰਟੀ ਨਾਲ ਜੋੜਨਾ ਚਾਹੁੰਦੇ ਆ ਸੋ ਹੋਰ ਬਹੁਤ ਸਾਰੀਆਂ ਜਜਮੈਂਟਾਂ ਹੈਗੀਆਂ ਜਿਹੜੀਆਂ ਬੰਦੀ ਸਿੰਘਾਂ ਦੇ ਸਬੰਧ ਚ ਜਿਹੜੀਆਂ ਆਈਆਂ ਨੇ ਵੀ ਐਗਜ਼ੈਕਟਿਵ ਡਿਸੀਜਨ ਲੈ ਕੇ ਆਇਆ ਤੇ ਐਨੀ ਟਾਈਮ ਛੱਡਿਆ ਜਾ ਸਕਦਾ ਪਰ ਜਿਹੜੀ ਇਹ ਜੱਜਮੈਂਟ ਨਾਲ ਰੌਲਾ ਪਾ ਕੇ ਮਾਹੌਲ ਬਣਾਇਆ ਜਾ ਰਿਹਾ ਗਮਲਾਕ ਉਹ ਬਿਲਕੁਲ ਗਲਤ ਆ ਜੱਜਮੈਂਟ ਜਿਹੜੀ ਪਾਨੀ ਚਾਹੀਦੀ ਆ ਸੁਪਰੀਮ ਕੋਰਟ ਦੀ ਸਾਈਟ ਦੇ ਉੱਤੇ ਪਈ ਆ ਸੁਖਦੇਵ ਯਾਦਵ ਵਰਸਿ ਸਟੇਟ ਆਫ ਐਨਸੀਟੀ ਫੇਰ ਕੋ ਗੱਲ ਕਰਨੀ ਚਾਹੀਦੀ ਆ ਇਹ ਅਧੂਰੀ ਜਾਣਕਾਰੀ ਦੇ ਕੇ ਕੌਮ ਦੇ ਵਿੱਚ ਗਮਲਾਕ ਹੋਰ ਪੁਚਾਦ ਕਿਸੇ ਖਾਸ ਸਿਆਸੀ ਬੰਦੇ ਦੇ ਨਾਲ ਜਾਂ ਖਾਸ ਸਿਆਸੀ ਪਾਰਟੀਆਂ ਜੋੜ ਕੇ ਕਰਨਾ ਇਹ ਸ਼ੋਭਾ ਨਹੀਂ ਦਿੰਦਾ ਪੜੀ ਲਿਖੀ ਗਿਆਨ ਨੂੰ ਗੁਰੂ ਮੰਨਣ ਵਾਲੀ ਕੌਮ ਨੂੰ ਇਹੋ ਜੀ ਯਾਨੀ ਕਿ ਹਲਕੀ ਪਤਲ ਦੀ ਬਿਆਨਬਾਜ਼ੀ ਜਾਂ ਗੱਲਬਾਤ ਕਰਨੀ ਉਹ ਸੋਭਾ ਦੀ ਨਹੀਂ ਦੀ ਸੋ ਮੈਂ ਦਾਸ ਐਡਵੋਕੇਟ ਜਸਪਾਲ ਸਿੰਘ ਮਝਪੁਰ ਨੇ ਇਹ ਜੱਜਮੈਂਟ ਪੜੀ ਬਾਠ ਭੇਜਿਆ ਦੀ ਤਾਂ ਦਾ ਸਨਮੁਖ ਰੱਖਿਆ ਸਿੱਖ ਸੰਗਤਾਂ ਦੇ ਕਿ ਇਹ ਜੱਜਮੈਂਟ ਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ ਇਹ ਤਾਂ ਫਾਇਦਾ ਉਹਨਾਂ ਨੂੰ ਜਾਂ ਜਿਨ੍ਹਾਂ ਦੀ ਉਮਰ ਕੈਦ ਦੀ ਸਜ਼ਾ ਸਪੈਸੀਫਿਕ ਲਿਖੀ ਹੋਈ ਆ ਸਾਡੀ ਕਿਤੇ ਨਹੀਂ ਲਿਖੀ ਹੋਈ ਸਾਡਾ ਪੋਲੀਟੀਕਲ ਡਿਸੀਜਨ ਕੰਪੀਟੈਂਟ ਹੋਦੀ ਐ ਐਟ ਐਨੀ ਸਟੇਜ ਵੀ ਲੈ ਸਕਦੀ ਐ ਜਿਹੜਾ ਕਿ ਉਹ ਨਹੀਂ ਲੈ ਰਹੇ ਧੰਨਵਾਦ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ